ਹਾਂਜੀ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ? ਅੱਜ ਆਪਾਂ ਜਾ ਰਹੇ ਹਾਂ ਕੇਸਰੀ ਸਿੰਘਪੁਰ। ਕੇਸਰੀ ਸਿੰਘਪੁਰ ਤੋਂ ਰਾਇਸਾ ਨਗਰ, ਰਾਇਸਾ ਨਗਰ ਤੋਂ ਆਪਾਂ ਜਾਵਾਂਗੇ ਬਾਰਾਂ ਪੀਸ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਤੁਹਾਨੂੰ ਦਿਖਾਉਂਦੇ ਅੱਗੇ ਕਿੱਧਰ ਦੀ ਜਾਣਾ, ਕਿੱਧਰ ਦੀ ਨਹੀਂ। ਆ ਟ੍ਰੇਨ ਜਾ ਰਹੀ ਹੈ ਆਪਣੀ ਨਾਲ ਨਾਲ ਕੇਸਰੀ ਸਿੰਘਪੁਰ ਤੋਂ ਰਾਇਸਾ ਨਗਰ ਸਾਈਡ। ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ ਰਾਇਸਾ ਨਗਰ ਤੋਂ ਕਿਵੇਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਣਾ, ਤੇ ਬਣੇ ਰਹੋ ਵੀਡੀਓ ਦੇ ਨਾਲ ਨਾਲ, ਤੁਹਾਨੂੰ ਦਿਖਾਉਂਦੇ ਅੱਗੇ। ਤੁਹਾਨੂੰ ਵਲੋਗ ਬਹੁਤ ਚੰਗਾ ਲੱਗੇਗਾ, ਦੇਖੋ ਨਾਲ ਦੀ ਨਾਲ ਤੁਹਾਨੂੰ ਦਿਖਾਉਣਾ ਵੀਡੀਓ ਮੈਂ ਅੱਗੇ ਅੱਗੇ। ਚਲੋ ਲਓ ਜੀ, ਕੇਸਰੀ ਸਿੰਘਪੁਰ ਤੋਂ ਟ੍ਰੇਨ ਫੜ ਕੇ ਆਪਾਂ ਆਣਾ ਸਿੱਧਾ ਰਾਇਸਾ ਨਗਰ। ਆ ਰਾਇਸਾ ਨਗਰ ਆ ਗਏ, ਆ ਰਾਇਸਾ ਨਗਰ ਸਟੇਸ਼ਨ ਆ ਗਿਆ। ਹੁਣ ਅੱਗੇ ਆਪਾਂ ਇੱਥੋਂ ਫੜਾਂਗੇ ਟੈਂਪੂ, ਸਿੱਧੇ ਜਾਣਾ ਗੁਰਦੁਆਰੇ। ਸਾਰਾ ਪਰਿਵਾਰ ਵੀ ਨਾਲ ਆ, ਪਰਿਵਾਰ ਨੂੰ ਨਾਲ ਲੈ ਕੇ ਆਪਾਂ ਰਾਇਸਾ ਨਗਰ ਆ ਗਏ। ਆਪਾਂ ਆ ਗਏ ਰਾਇਸਾ ਨਗਰ, ਆ ਰਾਇਸਾ ਨਗਰ ਸਟੇਸ਼ਨ। ਰਾਇਸਾ ਨਗਰ ਇੱਥੇ ਉਤਰ ਕੇ ਹੁਣ ਆਪਾਂ ਪਰਿਵਾਰ ਨੂੰ ਲੈਣੇ ਨਾਲ, ਪਰਿਵਾਰ ਨੂੰ ਨਾਲ ਲੈ ਕੇ ਹੁਣ ਆਪਾਂ ਜਾਂਦੇ ਹਾਂ ਗੁਰਦੁਆਰੇ। ਚਲੋ ਜੀ, ਤੁਹਾਨੂੰ ਗੁਰਦੁਆਰੇ ਦਿਖਾਉਂਦੇ। ਇੱਥੋਂ ਫੜਾਂਗੇ ਬਾਹਰ ਆਪਾਂ, ਜਸਟ ਹੀ ਸਟੇਸ਼ਨ ਤੋਂ ਬਾਹਰ ਨਿਕਲਦੇ ਸਾਰ ਟੈਂਪੂ ਮਿਲਣਗੇ ਆਪਾਂ ਨੂੰ, ਟੈਂਪੂ ਦਿਖਾਉਂਦਾ ਮੈਂ। ਜਸਟ ਸਟੇਸ਼ਨ ਤੋਂ ਬਾਹਰ ਨਿਕਲਦੇ ਸਾਰ ਮਿਲਣਗੇ ਆਪਾਂ ਨੂੰ ਟੈਂਪੂ। ਇੱਥੇ ਆਪਾਂ ਨੂੰ ਟੈਂਪੂ ਮਿਲ ਜਾਣਾ। ਆਖਿਰ
ਹੂੰ
ਆਪਾਂ ਲਿੱਤਾ ਰੁਮਾਲਾ, ਆਇਆ ਚੱਲੀ ਚੱਲ। ਆਪਾਂ ਲਿੱਤਾ ਰੁਮਾਲਾ, ਹੁਣ ਅੱਗੋਂ ਲੈਣੇ ਆਪਾਂ ਮਠਿਆਈ, ਮਤਲਬ ਪ੍ਰਸ਼ਾਦ ਜੀ। ਪ੍ਰਸ਼ਾਦ ਲੈ ਕੇ ਚੱਲਦੇ ਹਾਂ ਆਪਾਂ। ਪਰਿਵਾਰ ਆਪਣੇ ਨੂੰ ਕਹਿੰਦਾ ਸਟੇਸ਼ਨ ਤੇ। ਰੁਮਾਲਾ ਲਿੱਤਾ ਨਹੀਂ ਸੀਗਾ ਕਿਉਂਕਿ ਮੰਡੀ ਲੇਟ ਹੋ ਗਈ ਸੀ, ਟ੍ਰੇਨ ਤੇ ਬੈਠਾ ਨਹੀਂ ਗਿਆ ਸੀਗਾ। ਆਪਾਂ ਰਾਇਸਾ ਨਗਰ ਪਹੁੰਚ ਚੁੱਕੇ। ਰਾਇਸਾ ਨਗਰ ਤੋਂ ਜਸਟ ਹੁਣ ਕੋਈ ਪੰਜ ਦਸ ਮਿੰਟ ਦਾ ਰਾਹ ਹੋਊਗਾ ਇੱਥੋਂ। ਉੱਥੇ ਬਹਿ ਕੇ ਚੱਲਦੇ ਹਾਂ, ਫਿਰ ਮਠਿਆਈ ਲੈ ਲਈਏ, ਫਿਰ ਪਰਿਵਾਰ ਕੋਲ ਜਾਂਦੇ ਹਾਂ, ਪਰਿਵਾਰ ਨਾਲ ਬੈਠ ਕੇ ਤੇ ਫਿਰ ਚੱਲਦੇ ਹਾਂ ਇਕੱਠੇ ਜੀ। ਤਬ ਤੱਕ ਵੀ ਮਿਲਦੇ ਸਾਥ ਸਾਥ। ਆ ਜਾਓ, ਇੱਥੇ ਰੱਖੀ ਜੀ ਆਪਾਂ
ਸਟਾਰਟ।
ਆਪਾਂ ਲੈ ਲਈ ਇੱਥੋਂ ਮਠਿਆਈ, ਰੁਮਾਲਾ। ਆਪਾਂ ਚੱਲਦੇ ਟੈਂਪੂ ਵੱਲ ਹੁਣ, ਉਹ ਤੁਹਾਨੂੰ ਦਿਖਾਉਂਦੇ ਕਿੱਧਰ ਨੂੰ ਜਾਣਾ। ਆਜੋ, ਨਾਲ ਨਾਲ ਬਣੇ ਰਹੋ, ਤੁਹਾਨੂੰ ਗੁਰਦੁਆਰੇ ਲੈ ਕੇ ਚੱਲਾਂਗੇ ਸਿੱਧਾ। ਠੀਕ ਹੈ ਜੀ। ਕੱਟ ਦੇ। ਉਹ ਸਟੇਸ਼ਨ ਵੱਲੋਂ ਰੋਡ ਆਉਂਦੀ ਉਹ ਵਾਲੀ, ਠੀਕ ਹੈ ਜੀ। ਉਹ ਸਟੇਸ਼ਨ ਵੱਲੋਂ ਰੋਡ ਆ ਗਈ, ਜਸਟ ਆ ਕੇ ਆ ਸਟੇਸ਼ਨ ਆ ਗਿਆ। ਸਟੇਸ਼ਨ ਤੋਂ ਮੁੜ ਕੇ ਸਟੇਸ਼ਨ, ਹਾਂ ਗੁਰਦੁਆਰੇ ਜਾਣਾ ਜੀ। ਗੁਰਦ ਸਟੇਸ਼ਨ ਤੋਂ ਮੁੜ ਕੇ ਆ ਨਾਲ ਨਾਲ ਇੱਥੋਂ ਮੁੜ ਜਾਂਗੇ ਆਪਾਂ, ਨਾਲ ਨਾਲ ਆ ਜੂਗੀ ਛਾਉਣੀ। ਆ ਆ ਗਈ ਛਾਉਣੀ, ਠੀਕ ਹੈ ਜੀ। ਆ ਛਾਉਣੀ ਆ ਗਈ। ਹੁਣ ਛਾਉਣੀ ਦੇ ਨਾਲ ਨਾਲ ਆਪਾਂ ਜਾਣਾ, ਠੀਕ ਹੈ ਜੀ, ਨਾਲ ਨਾਲ ਜਾਣਾ ਆਪਾਂ। ਆ ਛਾਉਣੀ ਵਾਲੀ ਰੋਡ ਆ ਕੇ ਆ ਬੋਰਡ ਆ ਗਿਆ ਬੀਕਾਨੇਰ ਵਾਲਾ ਲੱਗ ਗਿਆ। ਬੀਕਾਨੇਰ ਵਾਲੇ ਬੋਰਡ ਤੋਂ ਆਪਾਂ ਜਸਟ ਇੱਧਰ ਨੂੰ ਆਪਾਂ ਆਪਾਂ ਮੁੜਨਾ ਨਹੀਂਗਾ, ਠੀਕ ਹੈ। ਇਹਨੇ ਮੋੜਤਾ ਕੰਜਰ ਨੇ, ਸੌਰੀ, ਆਪਾਂ ਮੁੜਨਾ ਹੀ। ਆ ਮੁੜ ਗਏ ਇੱਥੋਂ, ਆ ਬਾਰਾਂ ਪੀਸ ਨੂੰ ਰੋਡ ਚੱਲ ਪਈ ਆ, ਠੀਕ ਹੈ ਜੀ। ਆ ਚੱਲ ਪਈ ਰੋਡ, ਇੱਧਰ ਨੂੰ ਚੱਲ ਪਈ, ਠੀਕ ਹੈ ਜੀ। ਅੱਗੇ ਆਊਗਾ ਅੰਡਰ ਬ੍ਰਿਜ। ਅੰਡਰ ਬ੍ਰਿਜ ਤੋਂ ਆਪਾਂ ਫਿਰ ਫੇਰ ਆਪਾਂ ਮੁੜਾਂਗੇ ਖੱਬੇ ਹੱਥ ਸਾਈਡ, ਠੀਕ ਹੈ ਜੀ। ਤੁਹਾਨੂੰ ਦਿਖਾਉਣਾ ਉਹ ਰੋਡ ਤੋਂ ਸਿੱਧਾ ਆ ਕੇ ਆ ਅੰਡਰ ਬ੍ਰਿਜ ਆ ਗਿਆ। ਅੰਡਰ ਬ੍ਰਿਜ ਤੋਂ ਆਪਾਂ ਆਪਾਂ ਮੁੜ ਜਾਣਾ ਵਾ ਖੱਬੇ ਹੱਥ, ਖੱਬੇ ਹੱਥ ਤੋਂ ਸਿੱਧਾ ਜਾਣਾ ਫਿਰ ਐਨ ਨਾਲ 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 ਜਾਣਾ। ਉਹ ਸਾਹਮਣੇ ਸ਼ਾਇਦ ਤੁਹਾਨੂੰ ਦਿਖਦਾ ਹੋਵੇ ਗੁਰਦੁਆਰਾ ਆ ਗਿਆ ਜੀ। ਇੱਧਰ ਤੇ ਉਹ ਗਵਰਨਮੈਂਟ ਗੁਰਦੁਆਰਾ ਦਿਖਦਾ, ਉਹ ਗੁਰਦੁਆਰਾ ਆ ਗਿਆ ਜੀ। ਠੀਕ ਹੈ ਜੀ, ਮਿਲਦੇ ਅੱਗੇ ਜਾ ਕੇ ਗੁਰਦੁਆਰੇ ਆਪਾਂ। ਆਹ ਬਾਰਾਂ ਪੀਸ ਦਾ ਬੋਰਡ ਆ। ਇੱਧਰੋਂ ਮੁੜ ਕੇ ਆਪਾਂ ਉਹ ਗੁਰਦੁਆਰਾ ਆਪਣੇ ਆ ਗਿਆ। ਚਲੋ ਬਾਰਾਂ ਪੀਸ ਤੇ ਬੋਰਡ ਤੇ ਸੈਲਫੀ ਲਈ ਜਾਂਦੇ ਆ। ਸਾਹਮਣੇ ਗੁਰਦੁਆਰਾ, ਉਹ ਸਾਹਮਣੇ ਗੁਰਦੁਆਰਾ ਤੇ ਗੁਰਦੁਆਰਾ ਆ ਗਿਆ। ਇਹ ਗੁਰਦੁਆਰਾ ਕੰਮ ਦੇਖਿਆ ਵੀ ਕਾਟ ਦਿਖਾ, ਕਾਟ ਦਿਖਾ, ਕਾਟ ਪਰਸਨ ਦਿਵਸ ਵਾਸਤੇ ਵੀਡੀਓ ਦੇਖੋ। ਆਪਾਂ ਆ ਗਏ ਆ, ਰੁਮਾਲ ਬੰਨ ਲਈ। ਹੁਣ ਆਪਾਂ ਅੱਗੇ ਜਾ ਕੇ ਗੁਰਦੁਆਰੇ ਮੱਥਾ ਟੇਕਦੇ, ਫਿਰ ਤੁਹਾਨੂੰ ਦਿਖਾਉਂਦੇ ਆ। ਰੁਮਾਲ ਬੰਨ ਲਈ ਤੇ ਬਸ ਆ ਪਹੁੰਚ ਗਏ ਆਪਾਂ ਗੁਰਦੁਆਰੇ। ਆ ਆਂਟੀ ਮੰਮੀ ਪਿੱਛੇ ਆਈ ਜਾਂਦੀ ਆ, ਆ ਹੈਪੀ। ਆਪਾਂ ਗੁਰਦੁਆਰੇ ਠੀਕ ਹੈ, ਅੱਗੇ ਮਿਲਦੇ ਆ ਮੱਥਾ ਟੇਕਦੇ। ਠੀਕ ਹੈ ਜੀ।
ਇਸ ਨੀਵੇਂ ਸਮੇਂ ਵਾਸਤੇ ਨਹੀਂ ਹੈ ਕਿ ਮੋਹ ਕਰਦਾ ਹੈ, ਸੰਸਾਰ ਦਾ ਮੋਹ ਕਰਦਾ ਹੈ।
ਹਾਂਜੀ, ਚਲੋ ਮੱਥਾ ਟੇਕ ਲਿਆ ਆਪਾਂ ਹੁਣ। ਹੁਣ ਆਪਾਂ ਚੱਲਦੇ ਘਰ ਨੂੰ। ਮੰਮੀ ਹੁਣੀ ਅੰਦਰ ਆ, ਮੰਮੀ ਹੁਣੀ ਆ ਰਹੇ ਆ। ਤੁਹਾਨੂੰ ਦਿਖਾਤਾ ਅੰਦਰ ਆਪਾਂ ਵੀਡੀਓ ਬੜੇ ਬਣਾ ਨਹੀਂ ਸਕਦੇ ਨਾ, ਕਿਉਂਕਿ ਚੰਗੇ ਨਹੀਂ ਲੱਗਦੇ ਗੁਰੂ ਘਰ ਆਪਾਂ ਵੀਡੀਓ ਬਣਾਉਂਦੇ, ਅੰਦਰ ਜਾ ਕੇ ਮੱਥਾ ਟੇਕਦੇ ਬਣਾਉਂਦੇ ਵਿਖਾਈ ਨਹੀਂ। ਤੇ ਤੁਸੀਂ ਗੁਰਦੁਆਰਾ ਦੇਖ ਲਿਆ, ਬਹੁਤ ਸਾਰੇ ਮੱਥਾ ਟੇਕਣ ਤੇ ਮਿਲਦੇ ਅਗਲੇ ਵਲੋਗ, ਅਗਲੀ ਵੀਡੀਓ। ਤਬ ਤੱਕ ਟਾਟਾ ਬਾਏ, ਸਤਿ ਸ਼੍ਰੀ ਅਕਾਲ।